जो बोले सोने सोने जो बोले सोने सोने जो बोले सोनेहारिया जो बोले सोनेह

ਆਓ ਸੁਧੀਆਂ ਕਾਲ ਜੋ ਬੋਲੇ ਇਸੋਨੇਹਾ ਆਓ ਸੁਧੀਆਂ ਕਾਲ ਜੋ ਬੋਲੇ ਇਸੋਨੇਹਾ ਆਓ ਸੁਧੀਆਂ ਕਾਲ ਚਲੋ ਜੋ ਬੋਲੇ ਇਸੋਨੇਹਾ ਆਓ ਸੁਧੀਆਂ ਕਾਲ ਮੈਂ ਪੰਜਾਬ ਪ੍ਰਧਾਨ ਗੁਰਮੀਤ ਸਿੰਘ ਗੁਰੀ ਡਾਕਟਰ ਬੀ ਆਰ ਅੰਬੇਦਕਰ ਸੈਨਾ ਅੱਜ ਅਸੀਂ ਹਲਕਾ ਜੰਡਿਆਲਾ ਦੇ ਪਿੰਡ ਮੱਖਣਵਿੰਡੀ ਸਰਦਾਰ ਹਰਪਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਅਸੀਂ ਅੱਜ ਸਰਦਾਰ ਹਰਪਿੰਦਰ ਸਿੰਘ ਜੀ ਨੂੰ ਪੰਜਾਬ ਬੋਡੀ ਦੇ ਵਿੱਚ ਮੀਤ ਪ੍ਰਧਾਨ ਥਾਪਿਆ ਹੈ ਮੈਂ ਸਰਦਾਰ ਹਰਪਿੰਦਰ ਸਿੰਘ ਜੀ ਨੂੰ ਵਧਾਈ ਦੇਣਾ ਹਾਂ ਅਤੇ ਅਸੀਂ ਆਪ ਸਾਰੀ ਜਥੇਬੰਦੀ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਬਾਬਾ ਸਾਹਿਬ ਜੀ ਦੇ ਸੋਚ ਨੂੰ ਘਰ-ਘਰ ਪਹੁੰਚਾਉਣਗੇ ਅਤੇ ਇਹ ਵਾਅਦਾ ਕਰਦੇ ਸਨ ਸਾਡੇ ਨਾਲ ਕਿ ਸੰਗਠਨ ਨਾਲ ਵੀ ਤੇ ਬਾਬਾ ਸਾਹਿਬ ਦੀ ਸੋਚ ਨੂੰ ਵੀ ਘਰ-ਘਰ ਪਹੁੰਚਾਉਣਗੇ ਜੀ ਸਾਡੀ ਜਥੇਬੰਦੀ ਪਹਿਲਾਂ ਵੀ ਇਸ ਚੀਜ਼ ਦੇ ਲੜ ਰਹੀ ਆ ਨਸ਼ਿਆਂ ਦੇ ਖਿਲਾਫ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿੱਥੇ ਵੀ ਸਾਨੂੰ ਲੱਗਦਾ ਏ ਕਿ ਨਸ਼ੇ ਦਾ ਕੋੜ ਆ ਅਸੀਂ ਇਸ ਦੰਦਲ ਦੇ ਵਿੱਚੋਂ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ ਅਤੇ ਜਿਹੜੇ ਗਰੀਬ ਪਰਿਵਾਰ ਨੇ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ ਅਸੀਂ ਪਰਿਵਾਰਾਂ ਦੇ ਨਾਲ ਖੜੇ ਆ। ਕਹਣਾ ਚਾਹਦੇ ਸਰ ਮੈਂ ਹਰਪਿੰਦਰ ਸਿੰਘ ਮੱਖਣਵੰਦੀ ਅੱਜ ਮੈਨੂੰ ਡਾਕਟਰ ਬੀ ਆਰ ਅੰਬੇਦਕਰ ਸੈਨਾ ਵੱਲੋਂ ਭਾਜੀ ਗਰਮੀਤ ਸਿੰਘ ਗੁਰੀ ਭਾਈ ਉਹਨਾਂ ਨੇ ਜੋ ਕਿ ਸਾਡੇ ਪੰਜਾਬ ਪ੍ਰਧਾਨ ਨੇ ਮਨਨ ਜੀ ਮੈਨੂੰ ਬਹੁਤ ਬੋਡੀ ਦਾ ਪ੍ਰਧਾਨ થਾਪਿਆ ਹੈ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਇਹਨਾਂ ਦਾ ਤੇ ਪਾਰਟੀ ਦਾ ਵੀ ਅੱਜ ਮੈਂ ਇਸ ਸੰਸਥਾਵਾ ਦੇ ਨਾਲ ਜੁੜਿਆ ਹਾਂ ਤੇ ਜਿੱਥੇ ਵੀ ਕਿਤੇ ਸਾਡੀ ਜਰੂਰਤ ਹੋਏਗੀ ਲੋੜ ਪੈਗੀ ਕਿਸੇ ਵੀ ਗਰੀਬ ਆਮ ਜਨਤਾ ਨੂੰ ਕਿਤੇ ਵੀ ਲੋੜ ਹੋਏਗੀ ਤਾਂ ਅਸੀਂ ਪੂਰਾ ਸਾਥ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ